ਜਦੋਂ ਧਰਤੀ ਦੀ ਸੁਣੀ ਪੁਕਾਰ ਰੱਬ ਨੇ, ਜਦੋਂ ਧਰਤੀ ਦੀ ਸੁਣੀ ਪੁਕਾਰ ਰੱਬ ਨੇ, ਉਦੋਂ ਰੱਬ ਵੀ ਮਿਹਰਬਾਨ ਹੋਇਆ, ਉਦੋਂ ਰੱਬ ਵੀ ਮਿਹਰਬਾਨ ਹੋਇਆ। ਭਿੱਜੀ ਪਿਆਰ ਵਿੱਚ ਸੀ ਕੂਕ ਸਾਰੀ, ਭਿੱਜੀ ਪਿਆਰ ਦੇ ਵਿੱਚ ਸੀ ਕੂਕ ਸਾਰੀ, ਸੁਣ ਕੇ ਰੱਬ ਦਾ ਸੀਨਾ ਠੰਡਾ ਠਾਰ ਹੋਇਆ, ਸੁਣ ਕੇ ਰੱਬ ਦਾ ਸੀਨਾ ਠੰਡਾ ਠਾਰ ਹੋਇਆ। ਧਰਤੀ ਦਾ ਦੁੱਖ ਨਿਵਾਰਨ ਲਈ ਇਹ ਸੱਚਾ ਸਤਿਗੁਰ ਆਪ ਤਿਆਰ ਹੋਇਆ। ਧਰਤੀ ਦਾ ਦੁੱਖ ਨਿਵਾਰਨ ਲਈ ਇਹ ਸੱਚਾ ਸਤਿਗੁਰ ਆਪ ਤਿਆਰ ਹੋਇਆ। ਗਿੱਲ ਪਰਮੇਸ਼ਰ ਨੇ ਤੇਰੇ ਤੇ ਕਰੀ ਕਿਰਪਾ, ਗਿੱਲ ਪਰਮੇਸ਼ਰ ਨੇ ਤੇਰੇ ਤੇ ਕਰੀ ਕਿਰਪਾ, ਤੇ ਮਨ ਚੰਚਲ ਸੀ ਤਾਈਂ ਹੁਸ਼ਿਆਰ ਹੋਇਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਅਮਰਦਾਸ, ਧੰਨ ਗੁਰੂ ਰਾਮਦਾਸ। ਬਾਸਰਕੇ ਗਿੱਲਾਂ ਕਰਮਾਂ ਵਾਲੀ, ਜਿੱਥੇ ਗੁਰਾਂ ਅਵਤਾਰ ਲਿਆ। ਬਾਸਰਕੇ ਗਿੱਲਾਂ ਕਰਮਾਂ ਵਾਲੀ, ਜਿੱਥੇ ਗੁਰਾਂ ਅਵਤਾਰ ਲਿਆ। ਬਾਣੀ ਸੁਣ ਕੇ ਅੰਬਰੋ ਕੋਲੋਂ ਆਪਣਾ ਜਨਮ ਸਵਾਰ ਲਿਆ, ਆਪਣਾ ਜਨਮ ਸਵਾਰ ਲਿਆ। ਲੜਕੀ ਸਤਿਗੁਰੂ ਅੰਗਦ ਦੇਵ ਦੀ ਬਾਣੀ ਨਿੱਤ ਧਿਆਉਂਦੀ ਸੀ। ਲੜਕੀ ਸਤਿਗੁਰੂ ਅੰਗਦ ਦੇਵ ਦੀ ਬਾਣੀ ਨਿੱਤ ਧਿਆਉਂਦੀ ਸੀ। ਬਾਣੀ ਪੜ੍ਹ ਕੇ ਗੁਰੂ ਨਾਨਕ ਦੀ ਦੁੱਧ ਮਧਾਣੀ ਪਾਉਂਦੀ ਸੀ। ਬਾਣੀ ਪੜ੍ਹ ਕੇ ਗੁਰੂ ਨਾਨਕ ਦੀ ਦੁੱਧ ਮਧਾਣੀ ਪਾਉਂਦੀ ਸੀ। ਅਮਰਦਾਸ ਨੇ ਸੁਣ ਕੇ ਬਾਣੀ, ਅਮਰਦਾਸ ਨੇ ਸੁਣ ਕੇ ਬਾਣੀ, ਅਮਰੋਂ ਨੂੰ ਘਰ ਤਿਆਰ ਲਿਆ, ਅੰਬਰੋਂ ਨੂੰ ਘਰ ਤਿਆਰ ਲਿਆ। ਬਾਸਰਕੇ ਗਿੱਲਾਂ ਕਰਮਾਂ ਵਾਲੀ, ਜਿੱਥੇ ਗੁਰਾਂ ਅਵਤਾਰ ਲਿਆ। ਬਾਣੀ ਸੁਣ ਕੇ ਅੰਬਰੋਂ ਕੋਲੋਂ ਆਪਣਾ ਜਨਮ ਸਵਾਰ ਲਿਆ। ਅਮਰਦਾਸ ਤਾਂ ਬੀਬੀ ਅਮਰੋ ਬਾਸਰਕਿਆਂ ਤੋਂ ਜਾਂਦੇ ਨੇ। ਅਮਰਦਾਸ ਤਾਂ ਬੀਬੀ ਅਮਰੋ ਬਾਸਰਕਿਆਂ ਤੋਂ ਜਾਂਦੇ ਨੇ। ਅੰਗਦ ਦੇਵ ਦੇ ਕਰਕੇ ਦਰਸ਼ਨ ਜੀਵਨ ਸਫਲ ਬਣਾਉਂਦੇ ਨੇ। ਅੰਗਦ ਦੇਵ ਦੇ ਕਰਕੇ ਦਰਸ਼ਨ ਜੀਵਨ ਸਫਲ ਬਣਾਉਂਦੇ ਨੇ। ਸੋਭਾ ਸੁਣ ਕੇ ਅੰਗਦ ਦੇਵ ਦੀ, ਸੋਭਾ ਸੁਣ ਕੇ ਅੰਗਦ ਦੇਵ ਦੀ, ਅਮਰਦਾਸ ਗੁਰੂ ਧਾਰ ਲਿਆ, ਅਮਰਦਾਸ ਗੁਰੂ ਧਾਰ ਲਿਆ। ਬਾਸਰਕੇ ਗਿੱਲਾਂ ਕਰਮਾਂ ਵਾਲੀ, ਜਿੱਥੇ ਗੁਰਾਂ ਅਵਤਾਰ ਲਿਆ। ਬਾਣੀ ਸੁਣ ਕੇ ਅੰਬਰੋ ਕੋਲੋਂ ਆਪਣਾ ਜਨਮ ਸਵਾਰ ਲਿਆ।
ਬਾਰਾਂ ਸਾਲ ਦੀ ਸੇਵਾ ਸਤਿਗੁਰੂ ਅੰਗਦ ਦੇਵ ਨੇ ਲਾਈ ਸੀ। ਬਾਰਾਂ ਸਾਲ ਦੀ ਸੇਵਾ ਸਤਿਗੁਰੂ ਅੰਗਦ ਦੇਵ ਨੇ ਲਾਈ ਸੀ। ਪਰਖ ਕਰਨ ਲਈ ਅਮਰਦਾਸ ਦੀ ਗਾਗਰ ਇੱਕ ਫੜਾਈ ਸੀ। ਪਰਖ ਕਰਨ ਲਈ ਅਮਰਦਾਸ ਦੀ ਗਾਗਰ ਇੱਕ ਫੜਾਈ ਸੀ। ਬਿਆਸ ਦਰਿਆ ਦਾ ਜਲ ਭਰਨ ਲਈ, ਬਿਆਸ ਦਰਿਆ ਦਾ ਜਲ ਭਰਨ ਲਈ ਅਮਰਦਾਸ ਸਤਿਕਾਰ ਲਿਆ, ਅਮਰਦਾਸ ਸਤਿਕਾਰ ਲਿਆ। ਬਾਸਰਕੇ ਗਿੱਲਾਂ ਕਰਮਾਂ ਵਾਲੀ, ਜਿੱਥੇ ਗੁਰਾਂ ਅਵਤਾਰ ਲਿਆ। ਬਾਣੀ ਸੁਣ ਕੇ ਅੰਬਰੋਂ ਕੋਲੋਂ ਆਪਣਾ ਜਨਮ ਸਵਾਰ ਲਿਆ। ਬਾਣੀ ਸੁਣ ਕੇ ਅੰਬਰੋਂ ਕੋਲੋਂ ਆਪਣਾ ਜਨਮ ਸਵਾਰ ਲਿਆ। ਧੰਨ ਧੰਨ ਗੁਰੂ ਨਾਨਕ ਮਹਾਰਾਜ, ਤੇਰੇ ਘਰ ਦੀ ਸੇਵਾ ਪੁਰਾਣ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਮਿਹਰਾਂ ਕਰਿਓ। ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਉਸਤਾਦ ਮਹਾਰਾਜ ਮਿਹਰਾਂ ਕਰਿਓ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗੁਰੂ ਕੀ ਵਡਾਲੀ ਅਵਤਾਰ ਧਰਿਆ। ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਿਹਰਾਂ ਕਰਿਓ। ਸਾਰੇ ਦੇਸਾਂ ਵਿਦੇਸਾਂ 'ਚ ਗੁਰੂ ਨਾਨਕ ਮਹਾਰਾਜ ਤੇਰੇ ਘਰ ਦੀ ਸੇਵਾ ਪੁਰਾਣ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਭੁੱਲ ਚੁੱਕ ਮਾਫ ਮਹਾਰਾਜ ਮਿਹਰਾਂ ਕਰੋ। ਪੱਤਰਕਾਰ ਤਰਵਿੰਦਰ ਸਿੰਘ ਜੀ ਔਲਖ, ਜਿਨ੍ਹਾਂ ਸਤਸੰਗ ਦੀ ਕੜੀ ਲਵਾਈ ਮਹਾਰਾਜ। ਗੁਰੂ ਨਾਨਕ ਮਹਾਰਾਜ, ਗੁਰੂ ਰਾਮਦਾਸ ਮਿਹਰਾਂ ਕਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।